ਸਰ, ਇੱਥੇ ਨਾਕਾ ਲਗਾਇਆ ਗਿਆ, ਕਿੰਨੇ ਚਲਾਨ ਹੋਏ ਨੇ?
ਹੁਣ ਤੱਕ ਦੁਪਹਿਰ ਤੱਕ ਬਾਰਾਂ ਦੇ ਕਰੀਬ ਚਲਾਨ ਹੋ ਚੁੱਕੇ ਹੈ।
ਇੱਕ ਜਿਹੜੇ ਨਵੇਂ ਕਾਨੂੰਨ ਆਏ ਨੇ, ਉਹਦੇ ਬਾਰੇ ਜਾਣਕਾਰੀ ਦਿਓ। ਹਜੇ ਤੱਕ ਕੋਈ ਲੋਕਾਂ ਕੋਲ ਇਹ ਜਾਣਕਾਰੀ ਨਹੀਂ ਪਹੁੰਚੀ ਹੈ।
ਜਿਹੜੇ ਸਾਡੇ ਐਸਐਸਪੀ ਸਾਹਿਬ ਸ੍ਰੀ ਸੰਦੀਪ ਮਲਕ ਜੀ ਦੀ ਰਹਿਨੁਮਾਈ ਹੇਠ, ਯੋਗ ਅਗਵਾਈ ਹੇਠ ਅਸੀਂ ਸੈਮੀਨਾਰ ਕਰਾ ਕੇ ਬੱਚਿਆਂ ਨੂੰ ਸਕੂਲਾਂ 'ਚ, ਮਾਪੇ ਨੂੰ ਹਰ ਤਰੀਕੇ ਨਾਲ ਅਵੇਅਰ ਕਰਨ ਦੇ ਉਪਰਾਲੇ ਕਰ ਰਹੇ ਹਾਂ।
ਨਵੇਂ ਕਾਨੂੰਨ ਦੇ ਵਿੱਚ ਕੋਈ ਹਜੇ ਤੱਕ ਚਲਾਨ ਕੱਟਿਆ ਗਿਆ ਬਰਨਾਲਾ ਦੇ ਵਿੱਚ? ਸਰ, ਹੁਣ ਤੱਕ ਵੀ ਸਕੂਲਾਂ ਦੇ ਵਿੱਚ ਬੱਚੇ ਨੇ ਜੋ ਕਿ ਨਾਬਾਲਗ ਨੇ, ਉਹ ਆਪਣੀ ਐਕਟਿਵਾ ਜਾਂ ਸਾਧਨ ਲੈ ਕੇ ਹਜੇ ਤੱਕ ਸਕੂਲਾਂ ਦੇ ਵਿੱਚ ਆ ਰਹੇ ਨੇ, ਇਹਨਾਂ ਬਾਰੇ ਕੋਈ ਨਾਕੇ ਲਗਾਏ ਗਏ ਨੇ? ਵੱਧ ਤੋਂ ਵੱਧ ਕਿੰਨਾ ਚਲਾਨ ਹੋ ਸਕਦਾ ਜਿਹੜੇ ਨਵੇਂ ਕਾਨੂੰਨ ਦੇ ਵਿੱਚ ਇਹ?
ਜੀ, ਵੱਧ ਤੋਂ ਵੱਧ ਇਹ 'ਚ ਪੱਚੀ ਹਜ਼ਾਰ ਤੱਕ ਦਾ ਜੁਰਮਾਨਾ ਹੈਗਾ। ਜਿਹੜੇ ਕਿਉਂਕਿ ਬੱਚੇ ਕੋਈ ਨਾਬਾਲਗ ਗਲਤੀ ਕਰਦੇ ਆ ਤਾਂ ਮਾਪੇ ਜ਼ਿੰਮੇਵਾਰ ਹੈ, ਕਿਉਂਕਿ ਉਹ ਗਾਰਡੀਅਨ ਆ, ਪਾਲਣਹਾਰ ਨੇ, ਤਾਂ ਉਹਨਾਂ ਨੂੰ ਵੀ ਤਿੰਨ ਸਾਲ ਦੀ ਸਜ਼ਾ ਤੱਕ ਹੋ ਸਕਦੀ ਹੈ। ਜਾਂ ਕੋਈ ਤੀਜਾ ਬੰਦਾ, ਥਰਡ ਪਰਸਨ, ਕਿਸੇ ਨੂੰ ਕੋਈ ਨਾਬਾਲਗ ਬੱਚੇ ਨੂੰ ਵਹੀਕਲ ਦਿੰਦਾ, ਰੱਬ ਨਾ ਕਰੇ ਕੋਈ ਇੱਦਾਂ ਦੁਰਘਟਨਾ ਹੁੰਦੀ ਹੈ ਤਾਂ ਉਹਦੇ ਖਿਲਾਫ ਵੀ ਕਾਰਵਾਈ।
ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਖੜ੍ਹੇ ਹਾਂ ਬਰਨਾਲਾ ਦੇ ਸੇਖਾ ਰੋਡ ਦੇ ਉੱਤੇ, ਜਿੱਥੇ ਕਿ ਟ੍ਰੈਫਿਕ ਪੁਲਿਸ ਵੱਲੋਂ ਨਾਕਾ ਲਗਾਇਆ ਗਿਆ। ਨਵੇਂ ਕਾਨੂੰਨਾਂ ਬਾਰੇ ਵੀ ਜਾਣਕਾਰੀ ਲਵਾਂਗੇ, ਕੀ ਨਵੇਂ ਕਾਨੂੰਨ ਆਏ ਨੇ। ਸਾਡੇ ਨਾਲ ਇੱਥੋਂ ਦੇ ਟ੍ਰੈਫਿਕ ਇੰਚਾਰਜ ਜਸਵਿੰਦਰ ਸਿੰਘ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ। ਸਵਾਗਤ ਹੈ ਸਰ ਤੁਹਾਡਾ today news TV.
Thank you very much.
Sir, ਇੱਥੇ ਨਾਕਾ ਲਗਾਇਆ ਗਿਆ, ਕਿੰਨੇ ਚਲਾਨ ਹੋਏ ਨੇ?
ਜਿਹੜਾ ਨਾਕਾ ਲਵਾਇਆ, ਟ੍ਰੈਫਿਕ ਨਿਯਮ ਦੀ ਉਲੰਘਣਾ ਕਰਨ ਵਾਲਿਆਂ ਦੇ ਕਰੀਬ ਹੁਣ ਤੱਕ ਦੁਪਹਿਰ ਤੱਕ ਬਾਰਾਂ ਦੇ ਕਰੀਬ ਚਲਾਨ ਹੋ ਚੁੱਕੇ ਹੈ, ਜੋ ਇਹ ਸ਼ਾਮ ਤੱਕ ਜਾਰੀ ਰਹੇਗਾ। ਜੋ ਨਿਯਮਾਂ ਦੀ ਉਲੰਘਣਾ ਕਰਦੇ ਆ ਉਹਨਾਂ ਦੇ ਖਿਲਾਫ ਕਾਰਵਾਈ।
ਇੱਕ ਜਿਹੜੇ ਨਵੇਂ ਕਾਨੂੰਨ ਆਏ ਨੇ, ਉਹਦੇ ਬਾਰੇ ਜਾਣਕਾਰੀ ਦਿਓ। ਹਜੇ ਤੱਕ ਕੋਈ ਲੋਕਾਂ ਕੋਲ ਇਹ ਜਾਣਕਾਰੀ ਨਹੀਂ ਪਹੁੰਚੀ ਹੈ।
ਜੀ, ਜਿਹੜੇ ਨਵੇਂ ਕਾਨੂੰਨ ਆਏ ਨੇ ਇਹ ਬੱਚਿਆਂ ਦੀ ਸੇਫਟੀ ਨੂੰ ਲੈ ਕੇ ਬਣਾਏ ਗਏ ਹੈ। ਪੰਜਾਬ ਸਰਕਾਰ, ਸਾਡਾ ਟ੍ਰੈਫਿਕ ਜਿਹੜਾ ਵਿਭਾਗ ਹੈ, ਮਾਨਯੋਗ ਸ਼੍ਰੀ ਏਐਸਆਈ ਏਡੀਜੀਪੀ ਸਾਹਿਬ ਹੈ, ਉਹਨਾਂ ਦੀ ਯੋਗ ਅਗਵਾਈ ਹੇਠ ਸਮੇਂ-ਸਮੇਂ ਤੇ ਜੋ ਨਵੇਂ ਮਤਲਬ ਟ੍ਰੈਫਿਕ ਨਿਯਮਾਂ ਨੂੰ ਲੈ ਕੇ ਤੇ ਸੇਫਟੀ ਨੂੰ ਲੈ ਕੇ ਬੱਚਿਆਂ ਦੇ ਕਾਨੂੰਨ ਲਾਗੂ ਕੀਤੇ ਜਾਂਦੇ ਨੇ। ਤੇ ਹੁਣ ਵੀ ਉਸੇ ਲੜੀ ਤਹਿਤ ਜਿਹੜੇ ਸਾਡੇ ਐਸਐਸਪੀ ਸਾਹਿਬ ਸ੍ਰੀ ਸੰਦੀਪ ਮਲਕ ਜੀ ਦੀ ਰਹਿਨੁਮਾਈ ਹੇਠ, ਯੋਗ ਅਗਵਾਈ ਹੇਠ ਅਸੀਂ ਸੈਮੀਨਾਰ ਕਰਾ ਕੇ ਬੱਚਿਆਂ ਨੂੰ ਸਕੂਲਾਂ 'ਚ, ਮਾਪੇ ਨੂੰ ਹਰ ਤਰੀਕੇ ਨਾਲ ਅਵੇਅਰ ਕਰਨ ਦੇ ਉਪਰਾਲੇ ਕਰ ਰਹੇ ਹਾਂ, ਤਾਂ ਕਿ ਇਹ ਕਾਨੂੰਨਾਂ ਦੀ ਜਿਹੜੀ ਕੋਈ ਵੀ ਕਾਰਵਾਈ ਕਰਨ ਤੋਂ ਪਹਿਲਾਂ ਜਾਣਕਾਰੀ ਹੈ ਉਹ ਹਰ ਸਟੂਡੈਂਟ ਬੱਚਿਆਂ ਤੱਕ ਤੇ ਮਾਪੇ ਤੱਕ ਜ਼ਰੂਰ ਪਹੁੰਚੇ।
ਨਵੇਂ ਕਾਨੂੰਨ ਦੇ ਵਿੱਚ ਕੋਈ ਹਜੇ ਤੱਕ ਚਲਾਨ ਕੱਟਿਆ ਗਿਆ ਬਰਨਾਲਾ ਦੇ ਵਿੱਚ?
ਜੀ ਨਹੀਂ, ਹਜੇ ਤੱਕ ਕੋਈ ਚਲਾਨ ਨਹੀਂ ਕੱਟਿਆ ਗਿਆ ਨਵੇਂ ਕਾਨੂੰਨ ਦਾ, ਕਿਉਂਕਿ ਇਕੱਤੀ ਜੁਲਾਈ ਤੱਕ ਦਾ ਅਵੇਅਰਨੈਸ ਦਾ ਸਮਾਂ ਰੱਖਿਆ ਗਿਆ ਸੀਗਾ, ਜੋ ਤਾਂ ਕਿ ਵੀ ਕਿਤੇ ਕੋਈ ਰਹਿ ਨਾ ਜਾਵੇ, ਕੋਈ ਸਕੂਲ, ਕੋਈ ਬੱਚਾ ਜਾਂ ਪੇਰੈਂਟਸ। ਇਹਨੂੰ ਡਿਮਾਂਡ ਦੇਖਦੇ ਹੋਏ ਵੀਹ ਦਿਨਾਂ ਸਰਕਾਰ ਵੱਲੋਂ, ਵਿਭਾਗ ਵੱਲੋਂ ਵੀਹ ਦਿਨਾਂ ਲਈ ਇੱਕ ਹੋਰ ਐਕਸਟੈਂਡ ਕਰ ਦਿੱਤਾ ਗਿਆ, ਜੋ ਸੈਮੀਨਾਰ ਸੱਥਾਂ ਰਾਹੀਂ, ਅਨਾਉਂਸਮੈਂਟਾਂ ਰਾਹੀਂ, ਵੱਖ-ਵੱਖ ਤਰੀਕਿਆਂ ਰਾਹੀਂ ਹਰ ਮਾਂ-ਬਾਪ, ਹਰ ਵਿਅਕਤੀ ਤੱਕ ਤੇ ਹਰ ਬੱਚਿਆਂ ਤੱਕ ਇਹ ਜਿਹੜੇ ਕਾਨੂੰਨਾਂ ਦੀ ਜਾਣਕਾਰੀ ਹੈ ਜ਼ਰੂਰ ਪਹੁੰਚਾਈ ਜਾਵੇ।
ਜਿਵੇਂ ਸਰ ਹੁਣ ਤੱਕ ਵੀ ਸਕੂਲਾਂ ਦੇ ਵਿੱਚ ਬੱਚੇ ਨੇ ਜੋ ਕਿ ਨਾਬਾਲਗ ਨੇ, ਉਹ ਆਪਣੀ ਐਕਟਿਵਾ ਜਾਂ ਸਾਧਨ ਲੈ ਕੇ ਹਜੇ ਤੱਕ ਸਕੂਲਾਂ ਦੇ ਵਿੱਚ ਆ ਰਹੇ ਨੇ, ਇਹਨਾਂ ਬਾਰੇ ਕੋਈ ਨਾਕੇ ਲਗਾਏ ਗਏ ਨੇ ਇਹਨਾਂ ਬਾਰੇ?
ਨਹੀਂ, ਹਜੇ ਸਕੂਲਾਂ ਬਾਰੇ ਸਕੂਲ ਪ੍ਰਸ਼ਾਸਨ ਵੀ ਪ੍ਰਸ਼ਾਸਨ ਦੇ ਕਹਿਣ ਤੇ ਰੋਕ ਲਗਾ ਰਿਹਾ ਹੈ, ਪੇਰੈਂਟਸ ਨੂੰ ਵੀ ਹੈ, ਸਕੂਲ ਲਿਖ ਕੇ ਵੀ ਲੈ ਰਹੇ ਨੇ ਤੇ ਉੱਥੇ ਜਾਣ ਵੀ ਕਰਾਉਂਦੇ ਆ। ਬਹੁਤ ਜ਼ਿਆਦਾ ਕਮੀ ਆ ਗਈ, ਪਰ ਇਹ ਦਿਨ ਇਸ ਲਈ ਐਕਸਟੈਂਡ ਕੀਤੇ ਗਏ ਆ ਤਾਂ ਕਿ ਮਾਪੇ ਤੇ ਬੱਚੇ ਇਸ ਦਾ ਬਦਲ ਲੱਭ ਲੈਣ। ਇਹ ਕੋਈ ਕੋਈ ਇਸ਼ੂ ਵਾਲੀ ਗੱਲ ਨਹੀਂ, ਸ਼ੁਰੂ 'ਚ ਲੱਗਦਾ ਹੁੰਦਾ, ਪਰ ਇਹ ਸਾਰੇ ਪਾਸਿਓਂ ਸਾਨੂੰ ਪੂਰਨ ਮਾਪੇ ਤੇ ਬੱਚਿਆਂ ਵੱਲੋਂ ਸਹਿਯੋਗ ਤੇ ਭਰੋਸਾ ਮਿਲ ਰਿਹਾ ਤੇ ਆਉਣ ਵਾਲੇ ਦਿਨਾਂ 'ਚ ਇਹਦਾ ਬਦਲ ਲੱਭ ਕੇ ਤਾਂ ਹੀ ਇਹ ਵੀਹ ਦਿਨ ਐਕਸਟੈਂਡ ਕੀਤੇ ਗਏ ਆ, ਅਵੇਅਰ ਕਰਕੇ ਇਹਦਾ ਬਦਲਵਾਂ ਰੂਪ ਲੈ ਕੇ, ਤਾਂ ਕਿ ਉਹ ਆਪਣੀ ਪੜ੍ਹਾਈ ਵੀ ਵਧੀਆ ਕਰਨ ਤੇ ਆਪਣੀ ਬੱਚਿਆਂ ਦੀ ਜਿਹੜੀ ਕੀਮਤੀ ਜਾਨ ਹੈ ਸੇਫਟੀ ਲਈ, ਮਤਲਬ ਕੀਮਤੀ ਜਾਨ ਬਚੀ ਰਹੇ।
ਵੱਧ ਤੋਂ ਵੱਧ ਕਿੰਨਾ ਚਲਾਨ ਹੋ ਸਕਦਾ ਜਿਹੜੇ ਨਵੇਂ ਕਾਨੂੰਨ ਦੇ ਵਿੱਚ ਇਹ?
ਜੀ, ਵੱਧ ਤੋਂ ਵੱਧ ਇਹ 'ਚ ਪੱਚੀ ਹਜ਼ਾਰ ਤੱਕ ਦਾ ਜੁਰਮਾਨਾ ਹੈਗਾ। ਜਿਹੜੇ ਕਿਉਂਕਿ ਬੱਚੇ ਕੋਈ ਨਾਬਾਲਗ ਗਲਤੀ ਕਰਦੇ ਆ ਤਾਂ ਮਾਪੇ ਜ਼ਿੰਮੇਵਾਰ ਹੈ, ਕਿਉਂਕਿ ਉਹ ਗਾਰਡੀਅਨ ਆ, ਪਾਲਣਹਾਰ ਨੇ, ਤਾਂ ਉਹਨਾਂ ਨੂੰ ਵੀ ਤਿੰਨ ਸਾਲ ਦੀ ਸਜ਼ਾ ਤੱਕ ਹੋ ਸਕਦੀ ਹੈ। ਜਾਂ ਕੋਈ ਤੀਜਾ ਬੰਦਾ, ਥਰਡ ਪਰਸਨ, ਕਿਸੇ ਨੂੰ ਕੋਈ ਨਾਬਾਲਗ ਬੱਚੇ ਨੂੰ ਵਹੀਕਲ ਦਿੰਦਾ, ਰੱਬ ਨਾ ਕਰੇ ਕੋਈ ਇੱਦਾਂ ਦੁਰਘਟਨਾ ਹੁੰਦੀ ਹੈ, ਤਾਂ ਉਹਦੇ ਖਿਲਾਫ ਵੀ ਕਾਰਵਾਈ ਕੀਤੀ ਜਾ ਸਕਦੀ ਹੈ।
ਹੋਰ ਬੱਚਿਆਂ ਨੂੰ ਤੇ ਮਾਪਿਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਮਾਪੇ ਬੱਚਿਆਂ ਨੂੰ ਹੀ ਅਪੀਲ ਕਰਦੇ ਹਾਂ, ਜਿੱਥੇ ਸਾਰੇ ਪਾਸਿਓਂ ਇਹ ਕਾਨੂੰਨਾਂ ਦੀ ਪ੍ਰਸ਼ੰਸਾ ਹੋ ਰਹੀ ਹੈ, ਸਹਿਯੋਗ ਮਿਲ ਰਿਹਾ ਹੈ, ਤੇ ਜੇ ਕਿਤੇ ਗੱਲ ਨਹੀਂ ਵੀ ਪਹੁੰਚੀ, ਸਾਰਿਆਂ ਨੂੰ ਅਸੀਂ ਅਵੇਅਰ ਕਰਾਂਗੇ। ਇਹ ਇਹ ਇਸੇ ਲਈ ਇਹ ਸਾਰਾ ਕੁਝ ਸਰਕਾਰ ਵੱਲੋਂ, ਸਾਡੇ ਡੀਜੀਪੀ ਸਾਹਿਬ ਵੱਲੋਂ ਉਹਨਾਂ ਦੀ ਟਰੈ ਮਤਲਬ ਯੋਗ ਅਗਵਾਈ ਹੇਠ ਇਹ ਇਸੇ ਲਈ ਹੈ ਵੀ ਤਾਂ ਕਿ ਬੱਚਿਆਂ ਨਾਲ ਕਿਸੇ ਵੀ ਕਿਸਮ ਦੀ ਵੀ ਕੋਈ ਦੁਰਘਟਨਾ ਨਾ ਹੋਵੇ, ਤੇ ਉਹਨਾਂ ਨੂੰ ਅਪੀਲ ਕਰਦੇ ਹਾਂ, ਇਹ ਟ੍ਰੈਫਿਕ ਨਿਯਮਾਂ ਤੋਂ ਕੋਈ ਘਬਰਾਉਣ ਦੀ ਲੋੜ ਨਹੀਂ, ਇਹਨਾਂ ਦੀ ਪਾਲਣਾ ਕਰਨ ਦੀ ਲੋੜ ਹੈ ਤਾਂ ਕਿ ਬੱਚਿਆਂ ਨੂੰ ਦੁਰਘਟਨਾਵਾਂ ਤੋਂ ਆਪਾਂ ਬਚਾ ਸਕੀਏ।
ਇਹ ਸਨ ਸਾਡੇ ਨਾਲ ਬਰਨਾਲਾ ਦੇ ਟ੍ਰੈਫਿਕ ਇੰਚਾਰਜ, ਜਿਨ੍ਹਾਂ ਨੇ ਦੱਸਿਆ ਕਿ ਹਾਲੇ ਤੱਕ ਬਰਨਾਲਾ ਦੇ ਵਿੱਚ ਕੋਈ ਚਲਾਨ ਵੀ ਨਹੀਂ ਕੱਟਿਆ ਗਿਆ। ਨਵੇਂ ਕਾਨੂੰਨਾਂ ਨੂੰ ਲੈ ਕੇ ਉਹ ਵੀ ਜਾਣਕਾਰੀ ਦੱਸਿਆ ਕਿ ਕਿੰਨਾ ਚਲਾਨ ਤੁਹਾਡਾ ਹੋ ਸਕਦਾ, ਕਿੰਨੇ ਸਾਲ ਦੀ ਸਜ਼ਾ ਹੋ ਸਕਦੀ ਹੈ। ਦੇਖਦੇ ਰਹੋ ਟੂਡੇ ਨਿਊਜ਼ ਬਰਨਾਲਾ।